ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਇੱਕ ਨਵੀਂ ਚੀਜ਼ ਦੇ ਦਰਸ਼ਨ ਕਰਾਉਣੇ ਆ। ਇੰਟਰਨੈਟ ਦੇ ਜ਼ਰੀਏ ਅਕਸਰ ਸੁਣਦੇ ਆ ਬਹੁਤ ਲੋਕਾਂ ਤੋਂ ਗਿੱਦੜ ਸਿੰਗੀ। ਆਹ ਦੇਖੋ ਜੀ, ਇਹ ਹੈ ਜੀ ਰੀਅਲ ਗਿੱਦੜ ਸਿੰਗੀ। ਬੇਰ ਦੇ ਗਿੜਕ ਦਾ ਸਾਈਜ਼ ਹੁੰਦਾ ਇਹਦਾ, ਪਰ ਉੱਪਰ ਇਹਦੇ ਵਾਲ ਬਹੁਤ ਹੁੰਦੇ ਆ ਔਰ ਇਹ ਆਪਣੇ ਆਪ ਗਰੋ ਕਰਦੀ ਹੁੰਦੀ, ਸੰਧੂਰ 'ਚ ਰੱਖਿਆ ਜਾਂਦਾ ਇਹਨੂੰ। ਔਰ ਇਸ ਦੇ ਨਾਲ ਆ ਇਸਨੇ ਬੱਚਾ ਵੀ ਦਿੱਤਾ ਹੋਇਆ ਹੈ। ਬਹੁਤ ਸਾਰੇ ਲੋਕਾਂ ਦਾ ਵਿਸ਼ਵਾਸ ਇਹ ਹੈ ਕਿ ਜਿਹਦੇ ਕੋਲ ਗਿੱਦੜ ਸਿੰਗੀ ਹੁੰਦੀ ਹੈ, ਉਹਦੇ ਸਾਰੇ ਕੰਮ ਲੋਟ ਆ ਜਾਂਦੇ, ਸਾਰੇ ਕਾਰਜ ਰਾਸ ਆ ਜਾਂਦੇ, ਖਾਸ ਕਰਕੇ ਪੈਸੇ ਧੇਲੇ ਦੀ ਕੋਈ ਤੋਟ ਨਹੀਂ ਆਉਂਦੀ। ਅੱਜ ਕੁਦਰਤੀ ਮੈਨੂੰ ਮੌਕਾ ਮਿਲਿਆ ਤੁਹਾਡੇ ਨਾਲ ਸਾਂਝ ਪਾਉਣ ਦਾ, ਤੁਹਾਨੂੰ ਰੀਅਲ ਗਿੱਦੜ ਸਿੰਗੀ ਵਿਖਾਉਣੀ ਹੈ। ਆਹ ਦੇਖੋ ਜੀ, ਤੇ ਤੁਸੀਂ ਵੀ ਸਾਰੇ ਜਣੇ ਗਿੱਦੜ ਸਿੰਗੀ ਲੱਭਣ ਦੀ ਕੋਸ਼ਿਸ਼ ਕਰੋ। ਇੱਕ ਹੋਰ ਇਸ ਦੇ ਨਾਲ ਦੂਸਰਾ ਕੱਢਿਓ ਇੱਕ ਮਿੰਟ, ਬਿਲਕੁਲ ਇੱਕ ਹੋਰ ਨਵੀਂ ਚੀਜ਼, ਇੱਕ ਹੋਰ ਗਿੱਦੜ ਸਿੰਗੀ ਆ ਗਈ। ਆਹ ਮਣਕਾ ਵੀ ਕੱਢਿਓ, ਮਣਕਾ। ਆਹ ਦੇਖੋ, ਇਹ ਵੀ ਇਸ ਦੇ ਵੀ ਵਾਲ ਸਾਰੇ ਗਰੋ ਕਰਦੇ ਨੈਚੁਰਲੀ, ਆਪਣੇ ਆਪ ਗਰੋ ਕਰਦੀ। ਪਤਾ ਨਹੀਂ ਇਹ ਗੱਲ ਸੱਚ ਹੈ ਜਾਂ ਕਿ ਲੋਕ ਵਿਸ਼ਵਾਸ ਹੀ ਹੈ, ਪਰ ਇਹ ਨੈਚੁਰਲੀ ਇਹਨੇ ਇਹ ਦੋਨੋਂ ਦੇ ਬੇਬੀਜ਼ ਹੈ, ਦੋਨੋਂ ਬੱਚੇ ਹੈ ਇਸਦੇ। ਆਹ ਤੀਸਰਾ ਜਿਹੜਾ ਇਹ ਮਣਕਾ ਹੈ, ਇਹ ਸੱਪ ਦਾ ਜ਼ਹਿਰ ਚੂਸ ਲੈਂਦਾ ਹੈ। ਖੁਦਾ ਨਾ ਖਾਸਤਾ ਕਿਸੇ ਨੂੰ ਸੱਪ ਲੜ ਜੇ ਤੇ ਇਹਨੂੰ ਦੁੱਧ 'ਚ ਭਿਉਂ ਕੇ ਉੱਤੇ ਲਾ ਦਿੱਤਾ ਜਾਂਦਾ ਤੇ ਜ਼ਹਿਰ ਚੂਸ ਲੈਂਦਾ ਸੱਪ ਦਾ ਸਾਰਾ, ਔਰ ਇਹ ਫਿਰ ਫੁੱਲ ਕੇ ਮੋਟੀ ਹੋ ਜਾਂਦੀ ਹੈ। ਇਹ ਵੇਖੋ ਮਿੱਤਰੋ, ਅਸਲੀ ਸੱਪ ਦੀ ਮਣੀ ਤੇ ਗਿੱਦੜ ਸਿੰਗੀ। ਸੋ ਦੋਸਤੋ, ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ, ਆਪਣਾ ਚੈਨਲ ਸਬਸਕ੍ਰਾਈਬ ਕਰਿਓ। ਧੰਨਵਾਦ।